ਸੰਗਤ ਜੀ, ਹੁਣ ਆਪਾਂ ਇਹ Diwan Todar Mal ਦੀ ਹਵੇਲੀ 'ਚ ਤੇ ਕੰਮ ਚੱਲ ਰਿਹਾ ਤੇ ਜਿਹਦੇ ਕਰਕੇ ਇੱਥੇ ਬੰਦ ਕਰਿਆ ਹੋਇਆ ਜੀ, ਅੱਗੇ ਆਪਾਂ ਨੂੰ ਜਾਣ ਨਹੀਂ ਦੇ ਰਹੇ। ਤੇ ਜੇ ਅੰਦਰ ਜਾਣ ਦਿੰਦੇ ਹੁੰਦੇ ਤਾਂ ਫਿਰ ਤੁਹਾਨੂੰ ਸਾਰਾ ਦਿਖਾ ਕੇ ਲਿਆਉਂਦੇ ਅੰਦਰ। ਤੇ ਹੁਣ ਬਾਹਰੋਂ ਹੀ ਦਰਸ਼ਨ ਕਰਨੇ ਪੈਣਗੇ Diwan Todar Mal ਜੀ ਦੀ ਹਵੇਲੀ ਦੇ, ਜਹਾਜ਼ ਹਵੇਲੀ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵੇਚ ਕੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਸੀਗਾ ਜੀ। ਹੁਣ ਆਪਾਂ ਆ ਗਏ ਜੋਤੀ ਸਰੂਪ ਗੁਰਦੁਆਰਾ ਸਾਹਿਬ 'ਚ, ਜਿੱਥੇ ਛੋਟੇ ਸਾਹਿਬਜ਼ਾਦੇ ਤੇ Mata Gujari Ji ਦਾ ਸੰਸਕਾਰ ਕਰਿਆ ਸੀਗਾ। ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ, ਸ਼੍ਰੀ ਜੋਤੀ ਸਰੂਪ ਗੁਰਦੁਆਰਾ ਸਾਹਿਬ, ਜਿੱਥੇ ਸੰਸਕਾਰ ਕਰਿਆ ਸੀਗਾ ਜੀ। ਇਸ ਸਥਾਨ ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ। ਇਹ ਉਹ ਥੜਾ ਸਾਹਿਬ ਹੈ। ਇਹ ਸਰੋਵਰ ਜੀ, ਇਹ ਇਤਿਹਾਸ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦਾ। ਤੇ ਗੁਰੂ ਸਰਬੰਸ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮੇਰੇ ਨਜ਼ਰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਬਾਬਾ ਫਤਿਹ ਸਿੰਘ ਸੱਤ ਸਾਲ ਤੇ ਬਿਰਧ ਮਾਤਾ ਜੀ ਗੁਜਰੀ ਜੀ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਕਰਨ ਪਿੱਛੇ ਜ਼ਾਲਮ ਹਕੂਮਤ ਤੇ ਮਾਨਸਾ ਲੋਕ ਅੰਤਿਮ ਸੰਸਕਾਰ ਕਰਿਆ। ਤੇ ਉਹ ਅੰਦਰ ਜਗ੍ਹਾ ਦਿਖਾਈ ਜਿੱਥੇ ਅੰਤਿਮ ਸੰਸਕਾਰ ਕਰਿਆ। ਉੱਥੇ ਥੜਾ ਬਣਾਇਆ ਹੋਇਆ, ਥੜਾ ਸਾਹਿਬ, ਫੁੱਲ ਪਏ ਸੀਗੇ, ਉੱਥੇ ਅੰਤਿਮ ਸੰਸਕਾਰ ਤੁਹਾਨੂੰ ਦਿਖਾਇਆ। ਤੇ ਹੁਣ ਆਪਾਂ ਚੱਲਦੇ ਇੱਥੇ ਕਰਦੇ ਹਾਂ ਰਵਾਨਗੀ ਆਮ ਖਾਸ ਬਾਗ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਆਮ ਖਾਸ ਬਾਗ ਦਾ ਵਿਊ। ਸ਼੍ਰੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੀ ਮਾਰਕੀਟ ਆ ਵੀ ਸ਼ਸਤਰ ਪਰਲੇ ਪਾਸੇ,
ਆ ਦੇਖੋ, ਗੱਡੀ ਵੀ ਬਣ ਜਾਂਦੀ ਹੈ। ਸ਼ਸਤਰ ਵੀ ਦੇਖੋ।
ਕੜੇ, ਚੈਨ ਵਾਲੇ ਕੜੇ।
ਕਾਲਾ ਪਾਪੜ ਪਿਆ।
ਉਹ ਪਿਆ। ਹੁਣ ਆਪਾਂ ਦਰਸ਼ਨ ਕਰੀਏ ਸ਼੍ਰੀ ਜੋਤੀ ਸਾਹਿਬ ਗੁਰਦੁਆਰਾ ਸਾਹਿਬ ਦੇ, ਲੰਗਰ ਛਕ ਲਿਆ ਤੇ ਹੁਣ ਆਪਾਂ ਚੱਲੇ ਆ ਅੱਗੇ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਵਿਊ ਜੀ।